ਤੇ ਇਸ ਟਾਈਮ ਦੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਆ, ਜ਼ਿਲ੍ਹਾ ਤਰਨਤਾਰਨ ਦੇ ਪਿੰਡ ਰਟੌਲ ਵਿਖੇ ਪੰਚਾਇਤੀ ਜ਼ਮੀਨ ਨੂੰ ਲੈ ਕੇ ਗੋਲੀ ਚੱਲੀ ਆ, ਜਿੱਥੇ ਵਿੱਚ ਇੱਕ ਆਦਮੀ ਦੀ ਮੌਤ ਹੋ ਗਈ ਹੈ, ਜਦਕਿ ਇੱਕ ਜਿਹੜਾ ਗੰਭੀਰ ਜ਼ਖਮੀ ਹੋ ਗਿਆ। ਵਿਅਕਤੀ ਨਾਲ ਜਰਨੈਲ ਸਿੰਘ ਸਨ ਬਲਵਿੰਦਰ ਸਿੰਘ, ਉਮਰ ਕਰੀਬ ਪੰਤਾਲੀ ਸਾਲ ਹੈ, ਤੇ ਇੱਕ ਜਿਹੜਾ ਜ਼ਖਮੀ ਹੈ ਉਹਦਾ ਨਾਮ ਜਸਵੰਤ ਸਿੰਘ ਸਨ of Gura son of Gura Singh ਆ।
ਆਂਦੇ ਹਿਸਾਬ ਦਿੰਦੇ ਆ। ਉਹਦੀ ਪਹਿਲੋਂ ਲੱਗਦੀ ਤਿਆਰੀ ਆਪਣੀ ਫੁੱਲ ਕਰਕੇ ਆਇਆ। ਦੋ ਪਿਸਤੌਲ ਹੀ, ਪੰਜ ਛੇ ਬੰਦੇ ਲਿਆਂਦੇ, ਉਹਨਾਂ ਕੋਲ ਪਿਸਤੌਲ ਹੀ, ਤੇ ਸਿੱਧੇ ਆਣ ਕੇ ਇਹਦੇ ਗੋਲੀਆਂ ਮਾਰਨ ਲੱਗ ਪਈਆਂ।
ਉਹਨਾਂ ਸਿੱਧੀਆਂ ਗੋਲੀਆਂ ਮਾਰਤੀਆਂ।
ਇੱਕ ਸਾਡੇ ਮੁੰਡੇ ਅਮਨਦੀਪ ਦੇ ਮਾਰੀ, ਇਹਦੇ ਭੱਜ ਕੇ ਬੰਨੇ ਹੋ ਗਿਆ ਵਾ। ਤੇ ਇਹਦੀ ਪਹਿਲੋਂ ਤਿਆਰੀ ਸੀ ਵੀ ਇਹਨਾਂ ਨੂੰ ਮਾਰਨਾ ਮਾਰਨਾ ਵਾ।
ਗੋਲੀ ਉਹਨੇ
ਕੌਣ ਹੀ ਬੰਦੇ?
ਹਾਂਜੀ,
ਚਾਰ ਦਿਨ ਡਿਲੇ ਕੀਤੀ ਆ।
ਕਿਹੜੇ ਬੰਦੇ ਜਿਹਨਾਂ ਨੇ ਗੋਲੀ ਚਲਾਈ ਹੈ?
ਗੁਰਦਿਆਲ ਸਿੰਘ ਸਾਬਕਾ ਸ- ਅਹ ਮੌਜੂਦਾ ਸਾਬਕਾ ਸਰਪੰਚ ਵਾ, ਨਾਲ ਨਿਸ਼ਾਨ ਸਿੰਘ ਵਾ, ਤੇ ਇਹ ਸੱਤ ਅੱਠ ਬੰਦੇ ਲੈ ਕੇ ਆਇਆ ਵਾ। ਪਿਸਤੌਲ ਸਾਰਿਆਂ ਕੋਲ ਹਥਿਆਰ ਵਾ, ਇਹਨਾਂ ਪਹਿਲਾਂ ਫੁੱਲ ਤਿਆਰੀ ਲਿਆਂਦੀ ਆ।
ਉਹ ਲਾ ਦਨੇ ਆ ਯਾਰ, ਤੈਨੂੰ ਗੁਰਦੇ ਦੀ ਪਈ ਆ।
ਇਹ ਸਿੱਧੇ ਮਾਰ ਮਾਰ ਕੇ ਤੇ ਆਪ ਭੱਜ ਗਿਆ। ਗਿਆ ਵੀ ਟੌਰ ਨਾ ਨਾ ਕਿਸੇ ਦੀ ਜੁਰਤ ਹੈ, ਲਾਸ਼ ਚੁੱਕ ਕੇ ਵਿਖਾਓ। ਜਦੋਂ ਅਸੀਂ ਉਹਨਾਂ ਚਿਰ ਆਏ, ਉਹਨਾਂ ਟੌਰ ਨਾਲ ਗਿਆ ਤਾਂ ਮਾਰਿਆ ਵੀ ਮੈਂ ਜੋ ਜੋ ਹਾਂਜੀ, ਪੰਜ ਗੋਲੀਆਂ ਇਹਦੇ ਮਾਰੀਆਂ ਤੇ ਦੋ ਉਹਦੇ
ਕਿੰਨੀ ਕੁ ਗੋਲੀ ਚੱਲੀ ਉੱਥੇ? ਗੋਲੀ ਕਿੰਨੀ?
ਦੋ ਸਰਪੰਚ ਸਾਬਕਾ ਵਾ, ਇਹਦਾ ਤਾਇਆ, ਉਹਦੇ ਮਾਰੀਆਂ।
ਮਾਰੀਆਂ। ਸੰਤ ਉਹਦੇ ਮਾਰੀਆਂ।
ਜਿਹੜਾ ਜਿਹਨਾਂ ਦੀ ਡੈਥ ਹੋਈ ਉਹਨਾਂ ਦਾ ਨਾਂ ਕੀ ਹੈ?
ਜਰਨੈਲ ਸਿੰਘ ਆ ਜੀ, ਸਾਡਾ ਨਾਮ ਬਲਵਿੰਦਰ ਸਿੰਘ ਜੀ।
ਸਾਨੂੰ ਉਮਰ ਕਿੰਨੀ ਕੁ ਇਹਨਾਂ ਦੀ?
ਉਮਰ ਹੋਣੀ ਹੈ ਪੰਤਾਲੀ ਕੁ ਸਾਲ ਹੋਣੀ ਆ।
ਪਰਿਵਾਰ ਕੇ ਕੌਣ ਕੌਣ ਹੈ?
ਹਾਂਜੀ, ਪਰਿਵਾਰ ਦੇ ਤਿੰਨ ਭਰਾ ਵਾ ਇਹ, ਤੇ ਪਿਓ ਦੀ ਪਹਿਲਾਂ ਡੈਥ ਹੋ ਚੁੱਕੀ ਆ, ਪੰਜ ਛੇ ਮਹੀਨੇ ਹੋ ਗਏ ਆ।
ਪਰਿਵਾਰ ਚ ਕਿੰਨੇ ਕੁ ਜੀ ਨੇ? ਅੱਛਾ ਜੀ। ਤੇ ਜਿਹੜੇ ਜ਼ਖਮੀ ਉਹਨਾਂ ਦਾ ਨਾਂ?
ਉਹਦਾ ਨਾਂ ਸ- ਜਸਵੰਤ ਸਿੰਘ ਆ।
ਇੱਕੋ ਹੀ ਜ਼ਖਮੀ ਹੈ ਨਾਲ?
ਹਾਂ, ਇੱਕ ਜ਼ਖਮੀ ਆ। ਤੇ ਜਿਹੜਾ ਅਮਨ ਹੀ, ਅਮਨ ਦੇ ਵੀ ਲੱਗਾ ਗੋਲੀ ਮਾਰਨ, ਉਹ ਭੱਜ ਗਿਆ, ਉਹਦੇ ਵੀ ਮਾਰੀਆਂ ਇਹਨੇ।
ਹੂੰ।
ਤੇ ਜਿਹੜੇ ਦੂਜੇ ਪੰਚਾਇਤ ਵਾਲੇ ਉਹ ਸਾਈਡ ਤੇ ਹੋ ਗਏ, ਜਦੋਂ ਗੋਲੀਆਂ ਦਾ ਜੇ ਗਾਂਹ ਹੋਇਆ ਦੂਜਿਆਂ ਨੂੰ ਮੈਂ ਮਾਰ ਦੇਣਾ ਅੱਜ।
ਗੋਲੀ ਕਿੱਥੇ ਹੋ ਰਹੀ?
ਬੋਲੀ ਗੁਰਦ ਭਾਈ ਮਾਨ ਸਿੰਘ ਦੇ ਗੁਰਦੁਆਰੇ ਰਟੌਲ ਪਿੰਡ ਆ।
ਰਟੌਲ ਪਿੰਡ।
ਤੇ ਹਾਂਜੀ, ਇੰਡੀਆ ਦੀ ਪਹਿਲਾਂ ਸਲਾਹ ਸੀ ਵੀ ਜਿਹੜਾ ਬੋਲੀ ਤੋਂ ਆਇਆ ਤੇ ਮੈਂ ਲੰਘਾ ਦੇਵੇ।
ਚਾਰ ਗੋਲੀਆਂ ਨੇ ਡਿਲੇ ਕੀਤੀਆਂ ਪਹਿਲੋਂ।
ਹਾਂਜੀ।
ਇੱਕ ਨਜਾਇਜ਼ ਪਿਸਤੌਲ ਆ ਤੇ ਇੱਕ ਲਾਇਸੈਂਸੀ ਇਹਦੇ ਕੋਲ ਆ, ਤੇ ਜਿਹੜੇ ਮੁੰਡੇ ਦੂਜੇ ਉਹਨਾਂ ਕੋਲ ਨਜਾਇਜ਼ ਹਥਿਆਰ ਵਾ। ਇਹਨਾਂ ਪਿੰਡ 'ਚ ਨਾ ਕਦੀ ਦੋ ਸੌ ਦੋ ਸੌ ਬੰਦਾ ਪਿੰਡ 'ਚ ਲਿਆ ਕੇ ਦਹਿਸ਼ਤ ਜ਼ਿਆਦੀ ਬਣਾਉਣ ਡਿਆ।
ਪੂਰੀ ਸਲਾਹ ਬਣਾ ਕੇ ਆਏ ਆ।
ਲਾਮਾ ਮੇਲੇ ਤੇ ਦੋ ਸੌ ਦੋ ਸੌ ਗੱਡੀ ਲਿਆਉਂਦਾ ਵਾ ਇਹ। ਇਹ ਪਿੰਡ ਜਾਂਦਾ ਮੈਂ ਕਿਸੇ ਨੂੰ ਰਹਿਣ ਨਹੀਂ ਦੇਣਾ। ਇਹਨਾਂ ਬਹੁਤੀ ਦਹਿਸ਼ਤ ਪਾਈ ਆ। ਸਾਡੇ ਇਹੋ ਪ੍ਰਸ਼ਾਸਨ ਆ, ਇਹਦਾ ਸਖਤ ਤੋਂ ਸਖਤ ਕਾਰਵਾਈ ਕੀਤੀ ਆ।
ਕਿਹੜੀ ਪਾਰਟੀ ਦਾ ਸਰਪੰਚ ਸੀ ਉਹ?
ਹਾਂਜੀ,
ਕਿਹੜੀ?
ਸਰਕਾਰੀ।
ਉਹ ਉਹ ਹੈ ਕਿ ਸਰਪੰਚ ਹੀ ਆ ਆਮ ਪਾਰਟੀ ਦਾ, ਕਦੀ ਉਹ ਅਕਾਲੀਆਂ 'ਚ ਹੋ ਜਾਂਦਾ, ਕਦੀ ਕਾਂਗਰਸ 'ਚ ਹੋ ਜਾਂਦਾ। ਉਹ ਕਿ
ਨਹੀਂ, ਜਿਹਨੇ ਜਿਹਨੇ ਗੋਲੀ ਮਾਰੀ ਉਹ ਆਮ ਪਾਰਟੀ ਦਾ ਸਰਪੰਚ ਸੀ ਹੁਣ?
ਨਾ ਨਾ ਉਹ ਕਾਂਗਰਸ ਦਾ ਜਿਹਦੇ ਗੋਲੀ ਮਾਰੀ ਆ,
ਜਿਹਦੇ
ਜਿਹਨੇ ਮਾਰੀ।
ਉਹ ਆਮ ਪਾਰਟੀ 'ਚ ਹੋਣਾ ਜੀ।
ਉਹ ਆਮ ਪਾਰਟੀ।
ਹਾਂਜੀ, ਗੁਰਦਿਆਲ ਸਿੰਘ ਸਰਦਾਰਾ ਸਿੰਘ ਸਾਨੂੰ।
ਕੀ ਨਾਲ ਸਰ? ਕੀ ਮੰਗ ਕਰਦੇ, ਕਿਹਨੂੰ ਚਾਹੀਦਾ?
ਅਸੀਂ ਅਸੀਂ ਆਂਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਫੜ ਕੇ ਦੇ
ਹੁਣ ਪਰਿਵਾਰ ਇੱਥੇ ਕਿ ਭੱਜ ਗਏ ਬੰਦੇ ਉਹਦੇ ਉਹਨਾਂ ਦਾ?
ਪਰਿਵਾਰ ਭੱਜ ਗਿਆ ਜੀ ਹੁਣ। ਹਾਂਜੀ, ਅਸੀਂ ਤਾਂ ਜਲਦੀ ਜਲਦੀ ਸਾਨੂੰ
ਜਿਹੜਾ ਦੂਜਾ ਜ਼ਖਮੀ, ਜਿਹੜਾ ਜ਼ਖਮੀ ਹੈ, ਉਹਨੂੰ ਕਿੱਥੇ ਦਾਖਲ ਕਰਾਇਆ ਗਿਆ?
ਉਹਨਾਂ ਅਮਨਦੀਪ ਹਸਪਤਾਲ ਕਰਾਇਆ ਗਿਆ ਜੀ।
ਇਹਨਾਂ ਦੇ ਕਿੰਨੀਆਂ, ਪੰਜ ਗੋਲੀ ਲੱਗੀ ਇਹਨਾਂ ਦੇ?
ਇਹਦੇ ਪੰਜ ਗੋਲੀਆਂ ਵੱਜੀਆਂ ਜੀ। ਇਹਦੇ ਰਾਹ 'ਚ ਹੀ ਡਾਕਟਰਾਂ ਦੇ ਵੀ ਰਾਹ 'ਚ ਦਸਤ ਮੌਕੇ ਤੇ ਹੋ ਗਈ ਆ। ਉੱਥੋਂ ਆਏ ਭੱਜ ਗਏ ਤੇ ਉੱਥੋਂ ਚੁੱਕਿਆ ਤੇ ਏਦਾਂ ਪਿਆ ਉੱਦਾਂ ਹੀ ਵੀ।
ਹਾਂਜੀ।
ਸਰ, ਜਿਹੜਾ ਮਰਡਰ ਹੋਇਆ ਸਰ, ਕੀ ਸਾਰਾ ਮਾਮਲਾ ਹੈ ਜੀ?
ਇਹ ਜੀ ਆਪਣਾ ਰਟੌਲ ਪਿੰਡ ਆ। ਅੱਜ ਉੱਥੇ ਪਿੰਡ ਦੀ ਪੰਚਾਇਤ ਦੀ ਬੋਲੀ ਹੋ ਰਹੀ, ਪਰ ਬੋਲੀ ਦੌਰਾਨ ਹੀ ਇਹਨਾਂ ਦੀ ਆਪਸ 'ਚ ਤੂੰ ਤੂੰ ਮੈਂ ਮੈਂ ਹੋਈ ਆ। ਉੱਥੇ ਹੀ ਜਿਹੜੀਆਂ ਗੋਲੀਆਂ ਬੰਦਿਆਂ ਤੇ ਮਾਰ ਦਿੱਤੀਆਂ ਗਈਆਂ। ਇੱਕ ਦੀ ਡੈਥ ਹੋ ਗਈ ਆ, ਦੂਜਾ ਅੰਮ੍ਰਿਤਸਰ ਰੈਫਰ।
ਸਰ, ਜਿਹੜਾ ਡੈਥ ਹੋਇਆ ਨਾਂ ਸਰ ਉਹਦਾ ਜੀ?
ਇਹਦਾ ਨਾਮ ਸਾਹਿਬ ਇਲੈਕਸ਼ਨ ਲੜਿਆ ਸੀਗੇ ਸਰਪੰਚ ਜਰਨੈਲ ਸਿੰਘ ਦਾ ਨਾਮ।
ਇਹ ਸਰ ਕੋਈ ਜ਼ਖਮੀ ਕਿੰਨੇ ਹੋਏ ਜੀ?
ਇੱਕ ਜ਼ਖਮੀ ਹੋਇਆ, ਉਹ ਅੰਮ੍ਰਿਤਸਰ ਗੁਰੂ ਉੱਥੇ ਅੰਮ੍ਰਿਤਸਰ ਰੈਫਰ ਕੀਤਾ।